ਸਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦੇ, ਜਿਸ ਪਾਸ ਬੈਠਿਆ ਸੋਹੀਐ ਸਭਨਾ ਦਾ। ਸੁ ਕੋ ਟਲ ਗੁਰ ਸੇਵੀਐ, ਅਹਨਿਸ ਸਹਿਜ ਦਰਸ਼ਨ ਪਰਸੀਐ ਗੁਰੂ ਕੈ। ਜਨਮ ਮਰਨ ਦੁਖ ਦਰਸ਼ਨ ਪਰਸੀਐ ਗੁਰੂ ਕੈ। ਜਨਮ ਮਰਨ ਦੁਖ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹਲਾ ਤੀਜਾ। ਵਿਣ ਨਾਮੈ ਸਭ ਭਰਮ ਦੇ, ਨਿਤ ਜਗ ਤੋਟਾ ਸੰਸਾਰ। ਮਨਮੁਖ ਕਰਮ ਕਮਾਵਨੇ, ਹਉਮੈ ਅੰਧ ਗੁਬਾਰ। ਵਿਣ ਨਾਮੈ ਸਭ ਭਰਮ ਦੇ, ਨਿਤ ਜਗ ਤੋਟਾ ਸੰਸਾਰ। ਮਨਮੁਖ ਕਰਮ ਕਮਾਵਨੇ, ਹਉਮੈ ਅੰਧ ਗੁਬਾਰ। ਗੁਰਮੁਖਿ ਅੰਮ੍ਰਿਤ ਪੀਵਨਾ, ਨਾਨਕ ਸ਼ਬਦ ਵਿਚਾਰ। ਮਹਲਾ ਤੀਜਾ। ਸਹਜੇ ਜਾਗੈ ਸਹਜੇ ਸੋਵੈ, ਗੁਰਮੁਖ ਅਨੰਦਿਨ ਉਸਤਤ ਹੋਵੈ। ਮਨਮੁਖ ਭਰਮ ਸਹਸਾ ਹੋਵੈ, ਅੰਤਰ ਚਿੰਤਾ ਨੀਂਦ ਨ ਸੋਵੈ। ਗਿਆਨੀ ਜਾਗੈ ਸਹਿਜ ਸੁਭਾਈ, ਨਾਨਕ ਨਾਮ ਰਤਿਆ ਬਲ ਜਾਉ। ਪਉੜੀ। ਸੇ ਹਰ ਨਾਮ ਧਿਆਵੈ ਜੋ ਹਰ ਰਤਿਆ, ਹਰਿ ਇਕ ਧਿਆਵੈ ਇਕ, ਏਕੋ ਹਰ ਸਤਿਆ। ਹਰਿ ਏਕੋ ਵਰਤੈ ਇਕ, ਏਕੋ ਉਤਪਤਿਆ। ਜੋ ਹਰ ਨਾਮ ਧਿਆਵੈ ਤਿਨ ਡਰ ਸਟ ਘਤਿਆ। ਗੁਰਮਤਿ ਦੇਵੈ ਆਪ, ਗੁਰਮੁਖ ਹਰ ਜਪਿਆ। ਜੋ ਹਰ ਨਾਮ ਧਿਆਵੈ, ਜੋ ਹਰ ਨਾਮ ਧਿਆਵੈ, ਤਿਨ ਡਰ ਸਟ ਘਤਿਆ। ਗੁਰਮਤਿ ਦੇਵੈ ਆਪ, ਗੁਰਮੁਖ ਹਰ ਜਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ, ਗੁਰੂ ਪਿਆਰੀ, ਗੁਰੂ ਸਵਾਰੀ, ਸਤ ਸੰਗੀ ਜਨੋ, ਆਪ ਵਡਭਾਗੀਓ, ਬਹੁਤ ਹੀ ਵੱਡੇ ਭਾਗਾਂ ਵਾਲੇ, ਜੋ ਰੋਜ਼ਾਨਾ ਨਿਤ ਨੇਮ ਅਨੁਸਾਰ ਹਾਜ਼ਰ ਹਜੂਰ ਜ਼ਾਹਰ ਜਹੂਰ ਸਰਬ ਕਲਾ ਭਰਪੂਰ ਨਾਮ ਬਾਣੀ ਕੇ ਮੋਹਿਤ ਕਲਯੁਗ ਕੇ ਰਹਿਬਰ ਜੁਗੋ ਜੁਗ ਅਟਲ ਹਲਤ ਪਲਤ ਦੇ ਰਾਖੇ। ਦੋ ਜਹਾਨ ਦੇ ਮਾਲਕ ਰੱਬੀ ਨੂਰ ਇਲਾਹੀ ਜੋਤ, ਹੇ ਨਿਮਾਣਿਆਂ ਦੇ ਮਾਨ ਸਤਿਗੁਰੂ, ਨਿਤਾਣਿਆਂ ਦੇ ਤਾਣ ਸਤਿਗੁਰੂ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਗਤੀਆਂ ਦੀ ਗਤ, ਨਿਪੱਤਿਆਂ ਦੀ ਪੱਤ, ਨਿਧਿਰਿਆਂ ਦੇ ਧਿਰ, ਨਿਪੀਰਾਂ ਦੇ ਪੀਰ, ਚਬਰ ਛਤਰ ਤਖਤ ਦੇ ਮਾਲਕ ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਤੇ ਨਿੱਘੀ ਨਿੱਘੀ ਗੋਦ ਵਿੱਚ ਬੈਠੀ ਹੋਈ ਸਾਧ ਸੰਗਤ ਜੀਓ, ਆਓ। ਅਨਮੋਲ ਸਮਾਂ ਤੇ ਅਨਮੋਲ ਸਵਾਸ ਜਿਹੜੇ ਸਾਡੇ ਅਜਾਈਂ ਜਾ ਰਹੇ ਨੇ, ਉਹਨਾਂ ਨੂੰ ਸਫਲ ਬਣਾਉਣ ਵਾਸਤੇ ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਪਾਤਸ਼ਾਹ, ਬਾਜਾਂ ਵਾਲੇ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ, ਸਾਹਿਬੇ ਕਲਾਮ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਅਰਾ ਕਰੋ ਬੁਲੰਦ। ਗੱਜ ਕੇ ਬੁਲਾ ਦਿਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ। ਸੁਬਹ ਅੰਮ੍ਰਿਤ ਵੇਲੇ ਦਾ ਜੋ ਦਰਗਾਹੀ ਇਲਾਹੀ ਸੱਚਖੰਡੀ ਹੁਕਮਨਾਮਾ ਕਲਾਮ ਆਪ ਜੀ ਨੇ ਸਰਵਣ ਕੀਤਾ ਹੈ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਗ 646 ਅੰਗ ਦੇ ਉੱਤੇ ਸੁਭਾਏਮਾਨ ਅੰਕਿਤ ਕੀਤਾ ਹੋਇਆ ਤੀਜੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਦਾ ਇਹ ਪਾਵਨ ਪਵਿੱਤਰ ਅੰਮ੍ਰਿਤਮਈ ਬਚਨ ਨੇ, ਸ਼ਬਦ ਨੇ।
ਜਿਹਦੇ ਵਿੱਚ ਮਨੁੱਖ ਨੂੰ ਬਹੁਤ ਹੀ ਸੋਹਣਾ ਗਿਆਨ ਦਿੱਤਾ ਹੈ। ਆਓ ਸਤਿਗੁਰੂ ਜੀ ਤੋਂ ਗਿਆਨ ਹਾਸਲ ਕਰੀਏ। ਰਸਨਾ ਨੂੰ ਕਰੋ ਪਵਿੱਤਰ, ਬਿਰਤੀਆਂ ਨੂੰ ਕਰੋ ਇਕਾਗਰ, ਆਖੋ ਸਤਨਾਮ ਸ੍ਰੀ, ਫੇਰ ਆਖੋ ਸਤਨਾਮ ਸ੍ਰੀ। ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਰਸਨਾ ਜਪੈ ਨ ਨਾਮ, ਤਿਲ ਤਿਲ ਕਰ ਕਟੀਐ। ਗੁਰਮੁਖ ਰੋਮ ਰੋਮ ਹਰ ਧਿਆਵੈ, ਧਿਆਓ ਆਖੋ ਸਤਨਾਮ ਸ੍ਰੀ। ਵਿਣ ਨਾਮੈ ਸਭ ਭਰਮ ਦੇ। ਬਿਨਾ ਨਾਮ ਤੋਂ, ਬਿਨਾ ਗਿਆਨ ਤੋਂ, ਬਿਨਾ ਧਿਆਨ ਤੋਂ, ਬਿਨਾ ਸਿਮਰਨ ਤੋਂ, ਬਿਨਾ ਸੇਵਾ ਤੋਂ, ਬਿਨਾ ਨੇਕੀ ਤੋਂ, ਬਿਨਾ ਭਲਾਈ ਤੋਂ ਸਾਰੀ ਦੁਨੀਆ ਭਟਕਦੀ ਫਿਰਦੀ ਹੈ। ਸ਼ਾਂਤੀ ਨਹੀਂ, ਤ੍ਰਿਪਤੀ ਨਹੀਂ, ਆਨੰਦ ਨਹੀਂ ਗਾ, ਖੁਸ਼ੀ ਨਹੀਂ, ਖੇੜਾ ਨਹੀਂ, ਅੰਦਰ ਸਹਿਜ ਅਵਸਥਾ ਨਹੀਂ, ਅੰਦਰ ਖੜਾਓ ਨਹੀਂ, ਅੰਦਰ ਘਬਰਾਹਟ ਹੈ। ਨਿਤ ਜਗ ਤੋਟੈ ਸੰਸਾਰ, ਇਸੇ ਕਰਕੇ ਬਹੁਤ ਹੀ ਵੱਡਾ ਘਾਟਾ ਪੈਂਦਾ। ਮਹਾਰਾਜ, ਕਿੰਨਾ ਕੁ ਵੱਡਾ ਘਾਟਾ ਪੈਂਦਾ? ਤੇ ਗੁਰੂ ਅਮਰਦਾਸ ਮਹਾਰਾਜ ਜੀ ਦੀ ਇਹ ਬਾਣੀ ਤੇ ਭਗਤ ਰਵਿਦਾਸ ਜੀ ਲਿਖਦੇ ਨੇ, ਕਹਿੰਦੇ, ਬਹੁਤ ਜਨਮ ਬਿਥਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ। ਕਹੇ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਕਿੰਨੇ ਚਿਰ ਬਾਅਦ, ਇਹ ਵੀ ਦੱਸ ਦਿਓ ਸੱਚੇ ਪਾਤਸ਼ਾਹ। ਸਤਿਗੁਰੂ ਜੀ ਕਹਿੰਦੇ, ਕਈ ਕੋਟ ਭੂਤ ਸੂਕਰ ਮਿਰਗਾ। ਕੋਟ ਤੋਂ ਭਾਵ ਕਿ ਕਿੰਨੀਆਂ ਕਰੋੜਾਂ ਜੂਨੀਆਂ ਨੇ। ਆਪਾਂ ਦੇਖਦੇ ਹਾਂ 2-4 ਦਿਨਾਂ ਦੇ ਵਿੱਚ ਦੀ ਸਵੇਰ ਅੰਮ੍ਰਿਤ ਵੇਲੇ ਦੇ ਨਾਲ ਸਾਰੀ ਰਾਤ ਲਾਈਟਾਂ ਜਗਦੀਆਂ ਨੇ ਘਰਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ, ਸੜਕਾਂ ਤੇ। ਤੇ ਤੁਸੀਂ ਪ੍ਰੈਕਟੀਕਲ ਆਪਾਂ ਕਰਦੇ ਆਂ ਕਿ ਜਦੋਂ ਝਾੜੂ ਮਾਰਦੇ ਆਂ ਤੇ ਹਜ਼ਾਰਾਂ ਲੱਖਾਂ ਜੀਵ ਮਰੇ ਪਏ ਹੁੰਦੇ ਨੇ, ਜਿਨ੍ਹਾਂ ਦੀ ਜੂਨੀ ਹੁੰਦੀ ਹੈ ਤੇ ਨਾਲ ਦੀ ਨਾਲ ਕੱਟੀ ਜਾਂਦੀ ਹੈ। ਜਿਨ੍ਹਾਂ ਦੀ ਜੂਨੀ ਹੁੰਦੀ ਹੈ ਕਿ 100-100 ਸਾਲ ਮਰਦੀ ਨਹੀਂ ਨੇ। ਗੱਜ ਕੇ ਆਖੋ ਸਤਨਾਮ ਸ੍ਰੀ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਨਿਤ ਜਗ ਤੋਟੈ ਸੰਸਾਰ। ਮਹਾਰਾਜ ਕਿਵੇਂ? ਰੈਣ ਗਵਾਈ ਸੋਏ ਕੈ, ਦਿਵਸ ਗਵਾਇਆ ਖਾਏ। ਜ਼ਿੰਦਗੀ ਦੇ ਵਿੱਚ ਹਿਸਾਬ ਕਿਤਾਬ ਆਪੋ ਆਪਣਾ ਲਾ ਲੈਣਾ। ਮੇਰੀ ਆਯੂ 50 ਸਾਲ ਤੋਂ ਉੱਚੀ ਹੋ ਗਈ ਹੈ ਤੇ ਇਹਦੇ ਵਿੱਚੋਂ 25 ਸਾਲ ਮੇਰੀ ਜ਼ਿੰਦਗੀ ਸੌਣ ਦੇ ਵਿੱਚ ਨਿਕਲੀ, ਕੁੰਭ ਕਰਨ ਵਾਲੀ, ਤੇ ਬਾਕੀ ਰਹਿ ਗਏ 25 ਸਾਲ, ਤੇ ਉਹ ਖਾਏ ਗਵਾਏ, ਤੇ ਉਹ ਖਾ ਕੇ ਗਵਾ ਲਿਆ।
ਤੇ ਸਤਿਗੁਰੂ ਜੀ ਕਹਿੰਦੇ, ਚਾਰ ਗੱਲਾਂ ਦੀ ਕਥਾ ਕਰਨ ਦੀ ਲੋੜ ਨਹੀਂ, ਸਮਝਾਉਣ ਦੀ ਲੋੜ ਨਹੀਂ, ਲਿਟਰੇਚਰ ਦੀ ਲੋੜ ਨਹੀਂ। ਮਨੁੱਖ ਨੂੰ ਆਪ ਦੀ ਆਪ ਹੀ ਯਾਦ ਹੈ। ਕਿਹੜੀਆਂ? ਖਾਣਾ, ਪੀਣਾ, ਹੱਸਣਾ, ਸੌਣਾ। ਤੇ ਪੰਜਵੀਂ ਗੱਲ ਯਾਦ ਕਰਾਉਣੀ ਪੈਂਦੀ ਹੈ ਵੀ ਵਿਸਰ ਗਿਆ ਹੈ ਮਰਨਾ। ਕਾਲ ਪਾਏ ਬ੍ਰਹਮਾ ਅਵਤਰਾ, ਕਾਲ ਪਾਏ ਸਿਵ ਜੂ ਅਵਤਰਾ, ਕਾਲ ਪਾਏ ਕਰ ਵਿਸ਼ਨ ਪ੍ਰਗਾਸਾ, ਸਗਲ ਕਾਲ ਕਾ ਕੀਆ ਤਮਾਸਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਇਸ ਕਰਕੇ ਰੋਜ਼ਾਨਾ ਹੀ ਸਾਨੂੰ ਘਾਟਾ ਪੈਂਦਾ ਹੈ। ਮਹਾਰਾਜ, ਕਿੰਨਾ ਘਾਟਾ ਪੈਂਦਾ, ਹੁਣ ਆਪਾਂ ਆਪਣੇ ਧਿਆਨ ਮਾਰ ਕੇ ਦੇਖੋ। ਘਰਾਂ ਦੇ ਵਿੱਚ ਘੜੀਆਂ ਲੱਗੀਆਂ ਹੋਈਆਂ, ਕਲੌਕ ਲੱਗੇ ਹੋਏ ਨੇ, ਟਾਈਮ ਪੀਸ ਲੱਗੇ ਹੋਏ ਨੇ, ਉਹਨਾਂ ਵੱਲ ਰਾਤ ਨੂੰ 12-1 ਵਜੇ ਨਾਲ ਉਹ ਆਪਾਂ ਨੂੰ ਦੱਸਦੇ ਆ ਵੀ ਪਲ ਪਲ ਔਧ ਬਿਹਾਤ ਹੈ। ਜਦੋਂ ਸ਼ਾਂਤੀ ਹੁੰਦੀ ਹੈ ਨਾ, ਤੇ ਉਹਨਾਂ ਦੇ ਕੰਨਾਂ ਦੇ ਵਿੱਚ ਆਵਾਜ਼ ਸੁਣਾਈ ਦਿੰਦੀ ਹੈ ਵੀ ਆਉ ਤੇਰੀ ਉਮਰ ਪਲ ਪਲ ਕਰਕੇ ਜਾ ਰਹੀ ਹੈ, ਜਿਹੜਾ ਪਲ ਇੱਕ ਮੇਰਾ ਝਮਕਿਆ, ਉਹ ਪਲ ਦੂਜਾ ਨਹੀਂ ਆਉਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਤੇ ਮਹਾਰਾਜ, ਜਿਨ੍ਹਾਂ ਦੀ ਬਿਰਤੀ ਲੱਗੀ ਹੋਈ ਹੈ, ਉਹਨਾਂ ਦੀ ਅਵਸਥਾ ਖਿਨ ਪਲ ਚਸਾ ਨ ਵਿਛੜੈ ਤੇ ਵਿਰਲੇ ਸੰਸਾਰ। ਕਿੰਨਾ ਸਮਾਂ? ਖਿਨ, ਪਲ, ਚਸਾ। ਦੇਖੋ ਕਿੰਨਾ ਸਮੇਂ ਤੋਂ ਥੋੜ੍ਹੇ ਤੋਂ ਥੋੜ੍ਹਾ ਦੱਸ ਦਿੱਤਾ ਵੀ ਖਿਨ ਪਲ ਚਸਾ, ਫਿਰ ਚਸਾ ਕੀ ਹੈ? ਇਹ ਸਕਿੰਟਾਂ ਮਿੰਟਾਂ ਦੇ ਸਮੇਂ ਨੂੰ ਕਾ ਦੱਸਿਆ, ਤੇ ਵਿਰਲੇ ਸੰਸਾਰ ਉਹ ਵੀ ਨੇ। ਦੇਖੋ ਕਿੰਨੀ ਬਿਰਤੀ ਲੱਗੀ ਹੈ। ਤੇ ਜਿਹੜੇ ਇੱਕ ਛਿਨ ਵੀ ਵਿਸਰਦੇ ਨੇ, ਜਾਨੋ ਕੋਟ ਜਨਸਾ, ਕਹਿੰਦੇ 50 ਸਾਲ ਇਉਂ ਹੁੰਦਾ ਹੈ ਵੀ ਕਰੋੜਾਂ ਸਾਲ ਹੋ ਗਏ, ਉਹਦੇ ਨਾਲੋਂ ਵਿਸਰੇ ਨੂੰ ਜੀ ਇੱਕ ਪਲ ਵੀ ਵਿਸਰਦਾ। ਦੇਖੋ ਕਿੱਡੀ ਵੱਡੀ ਬਿਰਤੀ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਤੇ ਜਗ ਮੈਂ ਉਤਮ ਕਾਢੀਏ ਵਿਰਲੇ ਕੇਈ, ਵਿਰਲੇ ਕੇਈ ਕੇਈ, ਉਹ ਵਿਰਲੇ ਵਿਰਲੇ ਨੇ। ਧਿਆਨ ਦੇਣਾ, ਮੇਰੇ ਪਾਤਸ਼ਾਹ ਨੇ ਦੱਸਿਆ ਨਾ, ਤੇ ਨਿਤ ਜਗ ਟੋਟੈ ਸੰਸਾਰ, ਕਹਿੰਦੇ ਰੋਜ਼ਾਨਾ ਸਾਨੂੰ ਘਾਟਾ ਪੈਂਦਾ ਹੈ। ਇੱਕ ਵਾਰ ਗੱਜ ਕੇ ਆਖੋ ਸਤਿਨਾਮ ਸ੍ਰੀ। ਅਗਲਾ ਬਚਨ ਆਇਆ, ਮਨਮੁਖ ਕਰਮ ਕਮਾਵਨੇ। ਮਨਮੁਖ ਕਰਮ ਕਾਂਡ ਦੇ ਵਿੱਚ ਲੱਗੇ ਹੋਏ, ਵਹਿਮਾਂ ਭਰਮਾਂ ਦੇ ਵਿੱਚ ਲੱਗੇ ਹੋਏ ਆ, ਸੰਸਾਰ ਦੀ ਪੂਜਾ ਦੇ ਵਿੱਚ ਲੱਗੇ ਹੋਏ ਨੇ। ਹਉਮੈ ਅੰਧ ਗਵਾਰ, ਹਉਮੈ ਦੇ ਵਿੱਚ ਅੰਧ ਗੁਬਾਰ ਤੇ ਹਨੇਰੇ ਦੇ ਵਿੱਚ ਨੇ। ਜਿਵੇਂ ਹਨੇਰੇ ਦੇ ਵਿੱਚ ਹੱਥ ਮਾਰਿਆ ਨਹੀਂ ਦਿਸਦਾ, ਇਸੇ ਤਰ੍ਹਾਂ ਕਰਮ ਕਾਂਡਾਂ ਦਾ, ਵਹਿਮਾਂ ਭਰਮਾਂ ਦਾ ਸਾਡੇ ਅੰਦਰ ਭੈ ਤੇ ਡਰ ਬਹਿ ਗਿਆ ਵੀ ਸ਼ਾਇਦ ਕੋਈ ਬੱਚਾ ਨਾ ਮਰ ਜੇ, ਕੋਈ ਪਸ਼ੂ ਨਾ ਸਾਡਾ ਦੁੱਧ ਦੇਣੋਂ ਹਟ ਜਾਵੇ, ਕੋਈ ਨੁਕਸਾਨ ਨਾ ਹੋਵੇ। ਇਹ ਤਾਂ ਸਾਡੀ ਰੀਤੀ ਪਹਿਲਾਂ ਤੋਂ ਹੀ ਮੰਨਦੇ ਤੁਰੇ ਆਏ। ਇਸ ਕਰਕੇ ਅਗਿਆਨ ਦਾ ਹਨੇਰਾ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਮਨਮੁਖ ਇਉਂ ਕਰਮ ਕਮਾਉਂਦੇ ਨੇ, ਹਉਮੈ ਅੰਧ ਗਵਾਰ, ਹਉਮੈ ਨੂੰ ਪੱਠੇ ਪੈਂਦੇ ਤੇ ਅੰਧੇਰੇ ਦੇ ਵਿੱਚ ਨੇ। ਗੁਰਮੁਖ ਅੰਮ੍ਰਿਤ ਪੀਵਨ, ਜਿਹੜੇ ਗੁਰਮੁਖ ਨੇ ਸਤ ਸੰਗਤ ਵਿੱਚ ਆ ਕੇ ਅਡੋਲ ਅਵਸਥਾ, ਸਹਿਜ ਅਵਸਥਾ, ਧੀਰਜ ਵਾਲੀ ਅਵਸਥਾ, ਖੜਾਓ ਵਾਲੀ ਅਵਸਥਾ, ਤ੍ਰਿਆ ਅਵਸਥਾ ਵਿੱਚ ਚਲੇ ਜਾਂਦੇ ਨੇ।
ਨਾਨਕ ਸ਼ਬਦ ਵਿਚਾਰ, ਉਹ ਸ਼ਬਦ ਦੀ ਵਿਚਾਰ ਦੇ ਹਿਸਾਬ ਦੇ ਨਾਲ ਆਪਣੀ ਜ਼ਿੰਦਗੀ ਜੀਵਨ ਢਾਲ ਲੈਂਦੇ ਵੀ ਅੱਜ ਗੁਰੂ ਅਮਰਦਾਸ ਮਹਾਰਾਜ ਜੀ ਨੇ ਮੈਨੂੰ ਆਹ ਕੰਮ ਆਖਿਆ, ਇਹ ਕਰਨਾ ਤੇ ਇਹਨੂੰ ਮਨ੍ਹਾ ਕੀਤਾ, ਇਹ ਨਹੀਂ ਕਰਨਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਮਹੱਲਾ ਤੀਜਾ। ਸਹਿਜੇ ਜਾਗੈ ਸਹਿਜੇ ਸੋਵੈ। ਹੁਣ ਸਹਿਜ ਅਵਸਥਾ ਵਿੱਚ ਹੋ ਗਈ ਨਾ, ਜਦੋਂ ਜਾਗਦੇ ਨੇ ਜਾਂ ਸੌਂਦੇ ਨੇ, ਅਡੋਲਤਾ ਦੇ ਵਿੱਚ ਸੌਂਦੇ ਨੇ, ਅਡੋਲਤਾ ਦੇ ਵਿੱਚ ਹੀ ਜਾਗਦੇ ਨੇ। ਭਾਵ ਉਹਨਾਂ ਦੀ ਜਿਹੜੀ ਬਿਰਤੀ ਇਕਾਗਰਤਾ ਵਿੱਚ ਰਹਿੰਦੀ। ਸਤਿਗੁਰੂ ਜੀ ਗੁਰਬਾਣੀ ਦੇ ਅੰਦਰ ਫਰਮਾਨ ਕਰਦੇ ਨੇ, ਧਿਆਨ ਦੇਣਾ, ਮੇਰੇ ਪਾਤਸ਼ਾਹ ਕੀ ਕਹਿੰਦੇ ਨੇ। ਸਹਿਜੇ ਜਾਗੈ ਸਹਿਜੇ ਸੋਵੈ, ਅਡੋਲਤਾ ਦੇ ਵਿੱਚ ਅਡੋਲਦੇ ਨੇ, ਘਬਰਾਉਂਦੇ ਨਹੀਂ, ਆਨੰਦ ਵਿੱਚ ਸੌਂਦੇ ਤੇ ਆਨੰਦ ਵਿੱਚ ਜਾਗਦੇ ਨੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਗੁਰਮੁਖ ਅਨਦਿਨ ਉਸਤਤ ਹੋਵੈ, ਫਿਰ ਗੁਰਮੁਖ ਬਣ ਕੇ ਉਹ ਨਿਰੰਕਾਰ ਪਰਮਾਤਮਾ ਦੀ, ਪ੍ਰਭੂ ਪਰਮੇਸ਼ਰ ਦੀ ਵਡਿਆਈ ਕਰਦੇ ਨੇ, ਉਹਦੇ ਗੁਣ ਗਾਉਂਦੇ ਨੇ। ਧਿਆਨ ਦੇਣਾ, ਉਹਦੀ ਉਸਤਤ ਕਰਦੇ ਆ, ਸੰਸਾਰ ਦੀ ਉਸਤਤ ਨਹੀਂ ਕਰਦੇ। ਮਨਮੁਖ ਭਰਮੈ ਸਹਸਾ ਹੋਵੈ, ਜਿਹੜਾ ਮਨਮੁਖ ਨਹੀਂ ਉਹਦੇ ਅੰਦਰ ਭਰਮ ਹੈ, ਸਹਸਾ ਹੋਵੈ, ਉਹਦੇ ਅੰਦਰ ਵਾਹਿਗੁਰੂ ਚਿੰਤਾ ਹੋਈ ਹੈ, ਉਹਨੂੰ ਨੀਂਦ ਨਹੀਂ ਆਉਂਦੀ, ਨਾ ਦਿਨੇ ਚੈਨ ਨਾ ਰਾਤ ਨੂੰ ਚੈਨ। ਗੱਜ ਕੇ ਆਖੋ ਸਤਿਨਾਮ ਸ੍ਰੀ। ਉਹਦਾ ਕਾਰਨ ਕੀ ਹੈ ਮਹਾਰਾਜ? ਅੰਤਰ ਚਿੰਤਾ ਨੀਂਦ ਨ ਸੋਵੈ, ਅੰਦਰ ਉਹਨਾਂ ਦੇ ਚਿੰਤਾ ਨਹੀਂ। ਚਿੰਤਾ ਇਉਂ ਹੈ ਜਿਵੇਂ ਲੋਹੇ ਨੂੰ ਜੰਗਾਲ ਖਾ ਜਾਂਦੀ ਹੈ, ਲੱਕੜ ਨੂੰ ਘੁਣਾ ਖਾ ਜਾਂਦਾ ਹੈ, ਪਾਥੀਆਂ ਨੂੰ, ਲੱਕੜਾਂ ਨੂੰ ਅੱਗ ਖਾ ਜਾਂਦੀ ਹੈ। ਚਿੰਤਾ ਬੰਦੇ ਨੂੰ ਖਤਮ ਕਰ ਦਿੰਦੀ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਗਿਆਨੀ ਜਾਗੈ ਸਹਿਜ ਸੁਭਾਈ, ਜਿਹੜੇ ਗਿਆਨੀ ਨੇ, ਗੁਰਮੁਖ ਨੇ, ਗੁਰੂ ਦੇ ਪਿਆਰ ਵਾਲੇ ਨੇ, ਉਹਨਾਂ ਦੀ ਜਿਹੜੀ ਨੀਂਦ ਹੁੰਦੀ ਹੈ ਨਾ, ਕਦੇ ਪੰਛੀਆਂ ਨੂੰ ਦੇਖਿਓ, ਤਾਰ ਦੇ ਉੱਤੇ, ਟਾਹਲੀ ਤੇ, ਦਰਖਤ ਤੇ ਬੈਠਾ ਹੈ, ਅੱਖਾਂ ਖੋਲ੍ਹ ਲੈਂਦੇ, ਬੰਦ ਕਰ ਲੈਂਦੇ, ਖੋਲ੍ਹ ਲੈਂਦੇ, ਬੰਦ ਕਰ ਲੈਂਦੇ, ਇਉਂ ਸਾਰੀ ਨੀਂਦ ਪੂਰੀ ਕਰ ਲੈਂਦੇ ਨੇ। ਭਾਵ ਗੁਰਮੁਖ ਸਹਿਜ ਅਵਸਥਾ, ਆਨੰਦ ਅਵਸਥਾ ਤੇ ਇੱਕ ਰਸ ਦੇ ਵਿੱਚ ਜਾਗਦੇ ਤੇ ਇੱਕ ਰਸ ਵਿੱਚ ਸੌਂਦੇ ਨੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਨਾਨਕ ਨਾਮ ਰਤਿਆਂ ਬਲ ਜਾਉ, ਜਿਹੜੇ ਤੇਰੇ ਨਾਮ ਦੇ ਵਿੱਚ ਰਤੇ ਹੋਏ ਨੇ, ਭਿੱਜੇ ਹੋਏ ਨੇ, ਪਤੀਜੇ ਹੋਏ ਨੇ, ਖੁੱਭੇ ਹੋਏ ਨੇ, ਲੀਨ ਹੋਏ ਨੇ, ਮਾਲਕਾ ਮੈਂ ਉਹ ਤੋਂ ਕੁਰਬਾਨ ਜਾਨਾ, ਸਦਕੇ ਜਾਨਾ, ਬਲਿਹਾਰ ਜਾਨਾ, ਉਹਨਾਂ ਸਿੱਖਾਂ ਦੀ ਧੂੜੀ ਨੂੰ ਮੱਥੇ ਤੇ ਲਾਉਣਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਪੌੜੀ। ਜੋ ਹਰ ਨਾਮ ਧਿਆਵੈ, ਜਿਹੜੇ ਨਾਮ ਨੂੰ ਧਿਆਉਂਦੇ ਨੇ, ਜੋ ਹਰ ਰਤਿਆ, ਧਿਆਉਂਦੇ ਉਹ ਜਿਹੜੇ ਉਹਦੇ ਵਿੱਚ ਰਤੇ ਹੋਏ ਨੇ।
ਹਰ ਇੱਕ ਧਿਆਵੈ ਇੱਕ, ਇੱਕ ਤੋਂ ਬਿਨਾਂ ਹੋਰ ਕਿਸੇ ਨੂੰ ਅਸੀਂ ਨਹੀਂ ਧਿਆਉਂਦੇ। ਗੁਰੂ ਸਾਹਿਬ ਜੀ ਨੇ ਦੱਸਿਆ। ਧਿਆਨ ਦੇਣਾ, ਮੈਂ ਆਪ ਜੀ ਦੇ ਨਾਲ ਉਦਾਹਰਨ ਸਾਂਝੀ ਕਰਦਿਆਂ ਸਮਾਂ ਵੀ ਹੋ ਗਿਆ। ਜਿਵੇਂ ਇੱਕ ਪਿਓ ਤੋਂ ਬਿਨਾਂ ਤਾਏ ਚਾਚੇ ਨੂੰ ਪਿਓ ਦਾ ਦਰਜਾ ਨਹੀਂ ਦਿੰਦੇ, ਕਿ ਦਿੰਦੇ ਆਪਾਂ? ਨਹੀਂ ਦਿੰਦੇ। ਮਾਂ ਤੋਂ ਬਿਨਾਂ ਤਾਈ ਚਾਚੀ ਨੂੰ ਦਰਜਾ ਨਹੀਂ ਦਿੰਦੇ। ਆਪਦੇ ਘਰ ਵਾਲੀ ਤੋਂ ਬਿਨਾਂ ਘਰ ਵਾਲੇ ਤੋਂ ਦੂਜੇ ਤੀਜੇ ਨੂੰ ਦਰਜਾ ਨਹੀਂ ਦਿੰਦੇ। ਆਪਣੇ ਪੁੱਤ ਧੀ ਤੋਂ ਬਿਨਾਂ ਹੋਰ ਕਿਸੇ ਨੂੰ ਪੁੱਤ ਧੀ ਦਾ ਦਰਜਾ ਨਹੀਂ ਦਿੰਦੇ। ਤੇ ਜਦੋਂ ਫਿਰ ਗੁਰੂ ਦੀ ਗੱਲ ਆ ਜਾਂਦੀ ਹੈ ਤੇ ਪਤਾ ਨਹੀਂ ਕਿੰਨਿਆਂ ਨੂੰ ਦਰਜਾ ਦੇ ਦਿੰਦੇ ਆ, ਪਤਾ ਨਹੀਂ ਕਿੰਨੇ ਕੁ ਗੁਰੂ ਨੇ, ਕਿੰਨੇ ਕੁ ਖਸਮ ਨੇ, ਕਿੰਨੇ ਕੁ ਮਾਲਕ ਨੇ ਸਾਡੀ ਜਿੰਦ ਦੇ। ਇੱਕੋ ਹੀ ਮਾਲਕ ਹੋਣਾ ਚਾਹੀਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਦੁਨਿਆਵੀ ਤੌਰ ਤੇ ਅਸੀਂ ਦਰਜਾ ਦੇਣ ਨੂੰ ਉਹਨਾਂ ਨੂੰ ਤਿਆਰ ਨਹੀਂ, ਤੇ ਜਦੋਂ ਗੁਰੂ ਦੀ ਗੱਲ, ਪਰਮਾਤਮਾ ਦੀ ਗੱਲ ਆ ਜਾਂਦੀ ਹੈ, ਉਦੋਂ ਪਤਾ ਨਹੀਂ ਕਿੰਨੇ ਕੁ ਪਰਮਾਤਮਾ ਹੋ ਜਾਂਦੇ, ਕਿੰਨੇ ਕੁ ਗੁਰੂ ਬਣ ਜਾਂਦੇ ਨੇ। ਇਹ ਵੀ ਮੇਰਾ ਗੁਰੂ ਹੈ। ਸ਼ਬਦ ਗੁਰੂ ਸੁਰਤ ਧੁਨ ਚੇਲਾ। ਗੁਰੂ ਨਾਨਕ ਨੇ ਵੀ ਇਹੀ ਬਚਨ ਆਖਿਆ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ, ਪੋਥੀ ਪਰਮੇਸ਼ਰ ਕਾ ਥਾਨ। ਤੇ ਸ੍ਰੀ ਹਜੂਰ ਸਾਹਿਬ ਨੰਦੇੜ ਦੀ ਧਰਤੀ ਤੇ ਗੁਰੂ ਸਾਹਿਬ ਜੀ ਨੇ ਫੈਸਲਾ ਕਰਤਾ, ਮੋਹਰ ਲਾ ਦਿੱਤੀ ਕਿ ਆਗਿਆ ਭਈ ਅਕਾਲ ਕੀ, ਅਕਾਲ ਪੁਰਖ ਦਾ ਹੁਕਮ ਆਇਆ ਹੈ। ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਪੰਥ, ਤਾਂ ਹੀ ਇਹ ਪੰਥ ਚੱਲਿਆ। ਸਭ ਸਿੱਖਨ ਕੋ ਹੁਕਮ ਹੈ। ਇਹਦੇ ਵਿੱਚੋਂ ਸਾਰੇ ਸਿੱਖਾਂ ਨੂੰ, ਸਿੱਖ ਕੌਣ ਹੈ? ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ। ਉਹ ਵੀ ਸਿੱਖ, ਹਿੰਦੂ ਵੀ ਸਿੱਖ ਹੈ, ਮੁਸਲਮਾਨ ਵੀ ਸਿੱਖ ਹੈ ਤੇ ਸਰਦਾਰ ਵੀ ਸਿੱਖ ਹੈ। ਸਿੱਖ ਉਹੀ ਹੈ ਜਿਹੜੇ ਗੁਰੂ ਦੀ ਸਿੱਖਿਆ ਤੇ ਤੁਰਦੇ ਹੈ। ਇਹਦਾ ਭਾਵ ਤਾਂ ਇਹ ਨਹੀਂਗਾ, ਇਹਦਾ ਹੈਗਾ ਸਤਿਗੁਰੂ ਜੀ ਕਹਿੰਦੇ, ਜੋ ਤੋ ਬ੍ਰਾਹਮਣ ਬ੍ਰਾਹਮਣੀ ਜਾਇਆ ਤੋ ਆਨ ਬਾਟ ਕਾਹੇ ਨਹੀਂ ਆਇਆ। ਇਹਦਾ ਭਾਵ ਸਾਡੇ ਤੇ ਵੀ ਲਾਗੂ ਆ ਨਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਇਹ ਨਹੀਂ ਜੇ ਅਸੀਂ ਸਰਦਾਰਾਂ ਦੇ ਘਰੇ ਜੰਮੇ, ਸਿੱਖਾਂ ਦੇ ਘਰੇ ਜੰਮੇ, ਅਸੀਂ ਸਿੱਖ। ਸਿੱਖ ਉਹੀ ਹੈ ਜਿਹੜਾ ਗੁਰੂ ਦੀ ਸਿੱਖਿਆ ਤੇ ਤੁਰਦਾ ਹੈ। ਸਿੱਖੀ ਸਿੱਖਿਆ ਗੁਰ ਵਿਚਾਰ, ਨਦਰੀ ਕਰਮ ਲੰਘਾਏ ਪਾਰ। ਹੁਣ ਆ ਗਈ ਨਾ ਸਮਝ ਗੱਲ ਦੀ? ਗੱਜ ਕੇ ਆਖੋ ਸਤਿਨਾਮ ਸ੍ਰੀ। ਜਿਹੜਾ ਗੁਰੂ ਦੀ ਸਿੱਖਿਆ ਤੇ, ਗਿਆਨ ਤੇ, ਗੁਰੂ ਦੇ ਸ਼ਬਦ ਤੇ ਚੱਲਦਾ ਹੈ, ਅਸਲੀ ਸਿੱਖ ਉਹੀ ਹੈ, ਅਸਲੀ ਖਾਲਸਾ ਉਹੀ ਹੈ, ਅਸਲੀ ਭਗਤ ਉਹੀ ਹੈ, ਅਸਲੀ ਗੁਰੂ ਦਾ ਪਿਆਰਾ ਉਹੀ ਹੈ। ਹਰ ਇੱਕ ਵਰਤੈ ਏਕੋ ਉਤਪਤਿਆ, ਸਾਰੀ ਸ੍ਰਿਸ਼ਟੀ ਉਹਦੇ ਉੱਤੋਂ ਉਤਪਤ ਹੋਈ ਹੈ। ਜਿਵੇਂ ਗੁਰੂ ਸਾਹਿਬ ਜੀ ਗੁਰਬਾਣੀ ਅੰਦਰ ਕਹਿੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਸਾਰੇ ਬੱਚੇ ਉਹਦੇ ਨੇ, ਤੇ ਕਿਹੜੇ ਚੰਗੇ ਤੇ ਕਿਹੜੇ ਮੰਦੇ ਨੇ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪਰਨਤ ਨਾਨਕ ਤਾਰੇ ਤੋਏ ਸੋਏ। ਜਦੋਂ ਗਿਆਨ ਆ ਗਿਆ, ਪਹਿਲਾਂ ਕਹਿੰਦਾ ਸੀ ਸਾਰੀ ਦੁਨੀਆ ਗੰਦੀ ਹੈ, ਹੁਣ ਕਹਿੰਦਾ ਸਾਰੀ ਦੁਨੀਆ ਚੰਗੀ ਹੈ ਤੇ ਸਭ ਤੋਂ ਗੰਦਾ ਤੂੰ ਹੀ ਹੈ, ਕਿਉਂਕਿ ਆਹ ਨੇਤਰ ਅੰਦਰ ਝਾਤੀ ਮਾਰੀ ਗਿਆਨ ਵਾਲੇ। ਗੱਜ ਕੇ ਆਖੋ ਸਤਿਨਾਮ ਸ੍ਰੀ।
ਜੋ ਹਰ ਨਾਮ ਧਿਆਵੈ, ਜਿਹੜੇ ਨਾਮ ਨੂੰ ਧਿਆਉਂਦੇ ਨੇ, ਗਿਆਨ ਨੂੰ ਸੁਣਦੇ ਨੇ, ਗੁਰਮਤਿ ਨੂੰ ਸੁਣਦੇ ਨੇ, ਤਿਨ ਡਰ ਛੱਡ ਘੱਤੇ ਆ। ਉਹਨਾਂ ਦੇ ਅੰਦਰੋਂ ਜਿਹੜਾ ਵਹਿਮ ਸੀ, ਭਰਮ ਸੀ, ਸੰਸਾ ਸੀ, ਫਿਕਰ ਸੀ, ਝੋਰਾ ਸੀ, ਭੈ ਸੀ, ਇੱਕ ਪਾਸੇ ਮਾਰਿਆ ਚਲਾ ਕੇ। ਗੱਜ ਕੇ ਆਖੋ ਸਤਨਾਮ ਸ੍ਰੀ। ਵੀ ਮਨਾ ਇਹ ਮਨੁੱਖਾ ਜਨਮ ਬਹੁਰ ਨਾ ਪਾਵੈ, ਕੁਛ ਉਪਾਉ ਮੁਕਤ ਕਾ ਕਰ ਰੇ। ਹੁਣ ਉਪਾਅ ਕਰ ਲਾ ਕੋਈ ਨਾ ਕੋਈ। ਆਪਾਂ ਕਹਿੰਦੇ ਇੱਕ ਟਾਈਮ ਦਿੱਤਾ, ਦੋ ਦਿੱਤਾ, ਤਿੰਨ ਦਿੱਤੇ। ਤੇ ਸਤਿਗੁਰੂ ਜੀ ਸਾਨੂੰ ਵਾਰ-ਵਾਰ ਵੇਲਾ ਦਿੰਦੇ ਨੇ, ਟਾਈਮ ਦਿੰਦੇ ਨੇ, ਵਕਤ ਦਿੰਦੇ ਨੇ। ਹਰ ਇੱਕ ਇਨਸਾਨ ਦੇ ਉੱਤੇ ਘੜੀ ਆਉਂਦੀ ਮੌਤ ਵਾਲੀ, ਤੇ ਉਹ ਮੂੰਹ ਤੋਂ ਬਚਦਾ ਤੇ ਫਿਰ ਵੀ ਉਹਨੂੰ ਯਾਦ ਨਹੀਂ ਕਰਦਾ। ਗੱਜ ਕੇ ਆਖੋ ਸਤਨਾਮ ਸ੍ਰੀ। ਗੁਰਮਤਿ ਦੇਵੈ ਆਪ, ਜਿਹਨੂੰ ਆਪ ਗੁਰਮਤਿ ਦੇਵੇ, ਮੱਤ ਦੇਵੇ, ਤਲੀਮ ਦੇਵੇ, ਬੁੱਧੀ ਦੇਵੇ। ਗੁਰਮੁਖ ਹਰ ਜਪਿਆ, ਉਹੀ ਜਪਦੇ ਨੇ ਵਾਹਿਗੁਰੂ, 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 ਵਾਹਿਗੁਰੂ। ਆਵਾਜ਼ ਹੀ ਨਹੀਂ ਆਉਂਦੀ। ਇਹਦਾ ਭਾਵ ਹੈ ਸੰਤੋ ਮਾਖਨ ਖਾਇਆ ਛਾਛ ਪੀਆ ਸੰਸਾਰ। ਸੰਤਾਂ ਮਹਾਂਪੁਰਸ਼ਾਂ ਨੇ, ਗੁਰੂਆਂ ਨੇ, ਭਗਤਾਂ ਨੇ, ਗੁਰੂ ਦੇ ਪਿਆਰਿਆਂ ਨੇ ਇਹ ਗੁਰਬਾਣੀ ਨੂੰ ਰਿੜਕ ਕੇ ਤੇ ਮੱਖਣ ਦਾ ਪੇੜਾ ਕੀ ਹੈ? ਵਾਹਿਗੁਰੂ ਗੁਰਮੰਤਰ ਹੈ, ਜਪ ਹਉਮੈ ਖੋਈ। ਬਸ ਇੱਥੇ ਆ ਕੇ ਜਦੋਂ ਆਹ ਜਿੰਨੇ ਵੀ ਗੁਰਬਾਣੀ ਦੇ ਸਵਾਲ ਜਵਾਬ ਇਹ ਸਾਡੇ ਨੇ, ਜਦੋਂ ਸਵਾਲਾਂ ਜਵਾਬਾਂ ਦਾ ਸਾਰਿਆਂ ਦਾ ਜਵਾਬ ਮਿਲ ਗਿਆ ਤੇ ਮਨ ਇਕਾਗਰਤਾ ਸਹਿਜ ਅਵਸਥਾ ਵਿੱਚ ਆਵੇਗਾ, ਫਿਰ ਉੱਥੇ ਸਵਾਲ ਜਵਾਬ ਨਹੀਂ ਕਰੇਗਾ। ਤੇ ਸਵਾਲ ਜਵਾਬ ਜਦੋਂ ਮੁੱਕ ਗਏ ਤੇ ਫਿਰ ਆਹ ਗੱਲ ਖੇਡ ਬਣ ਜਾਣੀ। ਕਿਹੜੀ? ਸੰਤੋ ਮਾਖਨ ਖਾਇਆ ਛਾਛ ਪੀਆ ਸੰਸਾਰ। ਛਾਛ ਕੀ ਹੈ? ਲੱਸੀ। ਆਹ ਸਵਾਲ ਜਵਾਬ ਸਾਰੀ ਦੁਨੀਆ ਦੇ ਅੰਦਰ ਕਰਦੇ ਫਿਰਾਂਗੇ, ਫਿਰ ਲੜਦੇ ਫਿਰਾਂਗੇ। ਤੇ ਜਦੋਂ ਅੰਦਰ ਆ ਗਿਆ, ਕਿਸੇ ਨਾਲ ਲੜੇਗਾ ਨਹੀਂਗਾ, ਇਸ ਮੈਨੂੰ ਸਵਾਲ ਦਾ ਜਵਾਬ ਮਿਲ ਗਿਆ। ਗੱਜ ਕੇ ਆਖੋ ਸਤਨਾਮ ਸ੍ਰੀ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਗੁਰ ਮੰਤਰ ਜਪ ਹਉਮੈ ਖੋਈ। ਗੱਜ ਕੇ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਇਕ ਤੂੰ ਹੀ ਤੂੰ ਹੀ ਵਾਹਿਗੁਰੂ, ਇਕ ਤੂੰ ਹੀ ਤੂੰ ਹੀ ਵਾਹਿਗੁਰੂ। ਤੂੰ ਤੂੰ ਕਰਤਾ ਤੂੰ ਹੁਆ, ਤੂੰ ਤੂੰ ਕਰਤਾ ਤੂੰ ਹੁਆ। ਮੁਝ ਮੈਂ ਰਹਾ ਨ ਹੂੰ, ਮੁਝ ਮੈਂ ਰਹਾ ਨ ਹੂੰ। ਜਬ ਆਪਾ ਪਰ ਕਾ ਮਿਟ ਗਿਆ, ਜਬ ਆਪਾ ਪਰ ਕਾ ਮਿਟ ਗਿਆ। ਜਬ ਦੇਖਾ ਤਦ ਤੂੰ, ਜਬ ਦੇਖਾ ਤਦ ਤੂੰ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।